Bohemia.
Bohemia ਦੇ ਫੈਨਸ ਲਈ ਵੱਡੀ ਖੁਸ਼ਖਬਰੀ, ਫੈਨਸ ਨੂੰ ਸਾਲਸਾ ਕਰਵਾਉਣ ਲਈ ਮੁੜ ਆ ਰਹੇ ਨੇ ਬੋਹੇਮੀਆ। ਕਾਫੀ ਲੰਮੇ ਸਮੇਂ ਤੋਂ ਬੋਹੇਮੀਆ ਤੇ ਸਾਗਾ ਮਿਊਜ਼ਿਕ ਦੇ ਵਿੱਚ ਮਤਭੇਦ ਚੱਲ ਰਹੇ ਸਨ ਤੇ ਕਾਨੂੰਨੀ ਕਾਰਵਾਈ ਤੋਂ ਬਾਅਦ ਹੁਣ ਖੁਸ਼ਖਬਰੀ ਇਹ ਹੈ ਕਿ ਬੋਹੇਮੀਆ ਤੇ ਸਾਗਾ ਮਿਊਜ਼ਿਕ ਮੁੜ ਇਕੱਠੇ ਹੋ ਗਏ ਨੇ ਤੇ ਨਵਾਂ ਗਾਣਾ ਸਾਲਸਾ ਰਿਲੀਜ਼ ਕਰ ਰਹੇ ਨੇ। ਸਾਲਸਾ ਗੀਤ ਤੇ ਟੀਜ਼ਰ ਨੂੰ ਚਾਹਣ ਵਾਲਿਆਂ ਦਾ ਬਹੁਤ ਪਿਆਰ ਮਿਲ ਰਿਹਾ ਹੈ। ਸਾਲਸਾ 'ਚ ਬੋਹੇਮੀਆ ਨੇ YouTube ਤੇ ਫੇਮਸ ਸਿਸਟਰੋਲੋਜੀ ਨੂੰ ਸ਼ਾਮਿਲ ਕੀਤਾ ਹੈ, ਜਿਸ ਕਾਰਨ ਟੀਜ਼ਰ ਬੇਹੱਦ ਸ਼ਾਨਦਾਰ ਲੱਗ ਰਿਹਾ ਹੈ। ਇਸ ਦੇ ਨਾਲ ਹੀ ਇੱਕ ਨਵੇਂ ਪੰਜਾਬੀ ਚਿਹਰੇ ਅੱਕੀ ਸਿੰਘ ਨੂੰ ਵੀ ਸ਼ਾਮਿਲ ਕਰ ਲਿਆ ਗਿਆ ਹੈ। ਦੱਸ ਦਈਏ ਕਿ ਸਿਸਟਰੋਲੋਜੀ ਦਿਖਾ ਰਹੀਆਂ ਤਿੰਨ ਮਾਡਲਜ਼ ਇਕਰਾ, ਫਾਤਿਮਾ ਤੇ ਹਿਨਾ ਦੀ ਤਿੱਕੜੀ ਦਾ ਬੋਹੇਮੀਆ ਨਾਲ ਇਹ ਪਹਿਲਾ ਗਾਣਾ ਹੈ। ਭਾਵੇਂ ਕਿ ਰੈਪਰ ਸਟਾਰ ਬੋਹੇਮੀਆ ਅਕਸਰ ਵਿਵਾਦਾਂ ਦੇ ਘੇਰੇ ਵਿੱਚ ਰਹਿੰਦੇ ਨੇ, ਪਰ ਫਿਰ ਵੀ ਫੈਨਜ਼ ਬੇਸਬਰੀ ਨਾਲ ਉਹਨਾਂ ਦੇ ਗਾਣਿਆਂ ਦੀ ਉਡੀਕ ਕਰਦੇ ਨੇ। ਫੇਮਸ ਰੈਪਰ ਸਾਲ ਦੋ ਹਜ਼ਾਰ ਚੌਵੀ ਨੂੰ ਧਮਾਕੇਦਾਰ ਬਣਾਉਣ ਲਈ ਬੈਕ ਟੂ ਬੈਕ ਹਿੱਟ ਗਾਣੇ ਦੇ ਰਹੇ ਨੇ। ਫੈਨਜ਼ ਨੂੰ ਗੀਤ ਦੀ ਰਿਲੀਜ਼ ਦਾ ਬੇਸਬਰੀ ਨਾਲ ਇੰਤਜ਼ਾਰ ਹੈ, ਪਰ ਇਸ ਦੇ ਨਾਲ ਹੀ ਦੱਸ ਦਈਏ ਕਿ ਇਸ ਗੀਤ ਨੂੰ ਚੌਦਾਂ ਅਪ੍ਰੈਲ ਦੋ ਹਜ਼ਾਰ ਚੌਵੀ ਦੇ ਵਿੱਚ ਰਿਲੀਜ਼ ਕੀਤਾ ਜਾਵੇਗਾ। ਜ਼ਿਕਰਯੋਗ ਹੈ ਕਿ ਸਾਗਾ ਮਿਊਜ਼ਿਕ ਤੇ ਬੋਹੇਮੀਆ ਦਾ ਵਿਵਾਦ ਚੱਲ ਰਿਹਾ ਸੀ। ਇਸ ਵਿਵਾਦ ਦੇ ਚੱਲਦਿਆਂ ਹੀ ਕੋਰਟ ਨੇ ਬੋਹੇਮੀਆ ਨੂੰ ਸਖਤੀ ਨਾਲ ਕੁਝ ਹੁਕਮ ਜਾਰੀ ਕੀਤੇ ਸੀ। ਹੁਕਮਾਂ ਅਨੁਸਾਰ ਬੋਹੇਮੀਆ ਨੂੰ ਕਿਹਾ ਗਿਆ ਸੀ ਕਿ ਉਹ ਸਾਗਾ ਦੀ ਮਰਜ਼ੀ ਤੋਂ ਵਿਰੁੱਧ ਕਿਸੇ ਵੀ ਹੋਰ ਮਿਊਜ਼ਿਕ ਕੰਪਨੀ ਨਾਲ ਕੰਮ ਨਹੀਂ ਕਰ ਸਕਦੇ। ਅਜਿਹਾ ਇਸ ਕਾਰਨ ਕਿਉਂਕਿ ਬੋਹੇਮੀਆ ਨੇ ਸਾਗਾ ਮਿਊਜ਼ਿਕ ਦੇ ਨਾਲ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਕੰਟਰੈਕਟ ਸਾਈਨ ਕੀਤਾ ਸੀ, ਜਿਸ ਦੇ ਚੱਲਦੇ ਹੋਏ ਉਹ ਪੰਤਾਲੀ ਮਹੀਨਿਆਂ ਤੱਕ ਕਿਸੇ ਵੀ ਹੋਰ ਕੰਪਨੀ ਦੇ ਨਾਲ ਕੰਮ ਨਹੀਂ ਕਰ ਸਕਦੇ ਸੀ। ਇਸ ਦੇ ਨਾਲ ਹੀ ਸਾਗਾ ਮਿਊਜ਼ਿਕ ਵੀਡੀਓ ਤੇ ਸਾਗਾ ਦਾ Copyright ਵੀ ਹੋਵੇਗਾ ਤੇ ਕੀਤੇ ਹੋਏ ਕੰਮਾਂ ਦੀ ਕਮਾਈ ਦੋਨਾਂ ਧਿਰਾਂ ਦੇ ਵਿੱਚ ਵੰਡੀ ਜਾਵੇਗੀ।